ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ? ਸਭ ਠੀਕ ਠਾਕ ਹੋ? I hope ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਲੋਕ ਗੀਤਾਂ ਦੀ ਲੜੀ ਵਿੱਚੋਂ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਆਸ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਵੀਡੀਓ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਸੋ ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਮੈਂ ਤੇ ਸੱਸ ਅਸੀਂ ਕਦੇ ਨਾ ਲੜੀਆਂ, ਮੈਂ ਤੇ ਸੱਸ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਸੱਸ ਅਸੀਂ ਕਦੇ ਨਾ ਲੜੀਆਂ, ਮੈਂ ਤੇ ਸੱਸ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਸੱਸ ਅਸੀਂ ਕਦੇ ਨਾ ਲੜੀਆਂ, ਮੈਂ ਤੇ ਸੱਸ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਸੱਸ ਅਸੀਂ ਕਦੇ ਨਾ ਲੜੀਆਂ, ਮੈਂ ਤੇ ਸੱਸ ਅਸੀਂ ਕਦੇ ਨਾ ਲੜੀਆਂ।
ਸਹੁਰੇ ਨੇ ਮਾਰੇ ਮੰਦੇ ਬੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਮੈਂ ਤੇ ਜਠਾਣੀ ਅਸੀਂ ਕਦੇ ਨਾ ਲੜੀਆਂ, ਮੈਂ ਤੇ ਜਠਾਣੀ ਅਸੀਂ ਕਦੇ ਨਾ ਲੜੀਆਂ।
ਮੈਂ ਜਠਾਣੀ ਅਸੀਂ ਕਦੇ ਨਾ ਲੜੀਆਂ, ਮੈਂ ਜਠਾਣੀ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਜਠਾਣੀ ਅਸੀਂ ਕਦੇ ਨਾ ਲੜੀਆਂ, ਮੈਂ ਤੇ ਜਠਾਣੀ ਅਸੀਂ ਕਦੇ ਨਾ ਲੜੀਆਂ।
ਮੈਂ ਜਠਾਣੀ ਅਸੀਂ ਕਦੇ ਨਾ ਲੜੀਆਂ, ਮੈਂ ਜਠਾਣੀ ਅਸੀਂ ਕਦੇ ਨਾ ਲੜੀਆਂ।
ਜੇਠ ਨੇ ਮਾਰੇ ਮੰਦੇ ਬੋਲ ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਮੈਂ ਤੇ ਦਰਾਣੀ ਅਸੀਂ ਕਦੇ ਨਾ ਲੜੀਆਂ, ਮੈਂ ਤੇ ਦਰਾਣੀ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਦਰਾਣੀ ਅਸੀਂ ਕਦੇ ਨਾ ਲੜੀਆਂ, ਮੈਂ ਤੇ ਦਰਾਣੀ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਦਰਾਣੀ ਅਸੀਂ ਕਦੇ ਨਾ ਲੜੀਆਂ, ਮੈਂ ਤੇ ਦਰਾਣੀ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਦਰਾਣੀ ਅਸੀਂ ਕਦੇ ਨਾ ਲੜੀਆਂ, ਮੈਂ ਤੇ ਦਰਾਣੀ ਅਸੀਂ ਕਦੇ ਨਾ ਲੜੀਆਂ।
ਦੇਰ ਨੇ ਮਾਰੇ ਮੰਦੇ ਬੋਲ ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਮੈਂ ਤੇ ਨਨਾਣ ਅਸੀਂ ਕਦੇ ਨਾ ਲੜੀਆਂ, ਮੈਂ ਤੇ ਨਨਾਣ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਨਨਾਣ ਅਸੀਂ ਕਦੇ ਨਾ ਲੜੀਆਂ, ਮੈਂ ਤੇ ਨਨਾਣ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਨਨਾਣ ਅਸੀਂ ਕਦੇ ਨਾ ਲੜੀਆਂ, ਮੈਂ ਤੇ ਨਨਾਣ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਨਨਾਣ ਅਸੀਂ ਕਦੇ ਨਾ ਲੜੀਆਂ, ਮੈਂ ਤੇ ਨਨਾਣ ਅਸੀਂ ਕਦੇ ਨਾ ਲੜੀਆਂ।
ਨਣਦੋਈਏ ਨੇ ਮਾਰੇ ਮੰਦੇ ਬੋਲ ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਕੜੇ ਦੇ ਕੋਲ, ਵੇ ਲਿਆ ਦੇ ਲਾਵਾਂ ਘੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ।
ਮੈਂ ਤੇ ਗਵਾਂਢਣ ਅਸੀਂ ਕਦੇ ਨਾ ਲੜੀਆਂ, ਮੈਂ ਤੇ ਗਵਾਂਢਣ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਗਵਾਂਢਣ ਅਸੀਂ ਕਦੇ ਨਾ ਲੜੀਆਂ, ਮੈਂ ਤੇ ਗਵਾਂਢਣ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਗਵਾਂਢਣ ਅਸੀਂ ਕਦੇ ਨਾ ਲੜੀਆਂ, ਮੈਂ ਤੇ ਗਵਾਂਢਣ ਅਸੀਂ ਕਦੇ ਨਾ ਲੜੀਆਂ।
ਮੈਂ ਤੇ ਗਵਾਂਢਣ ਅਸੀਂ ਕਦੇ ਨਾ ਲੜੀਆਂ, ਮੈਂ ਤੇ ਗਵਾਂਢਣ ਅਸੀਂ ਕਦੇ ਨਾ ਲੜੀਆਂ।
ਗਵਾਂਢੀ ਨੇ ਮਾਰੇ ਮੰਦੇ ਬੋਲ ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ।
ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ, ਵੇ ਲਿਆ ਦੇ ਚੰਬਾ ਲਾਵਾਂ ਘੜੇ ਦੇ ਕੋਲ।